ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸਿਆਲ ਦੇ ਦਿਨ ਸੀ ਤੇ ਧੁੱਪ ਵੀ ਵਧੀਆ ਨਿਕਲੀ ਸੀ। ਸਵੇਰ ਦਾ ਨਾਸ਼ਤਾ ਕਰਨ ਤੋਂ ਬਾਅਦ ਬਲਵੀਰ ਤੇ ਉਸ ਦੀ ਘਰਵਾਲੀ ਜਤਿੰਦਰ ਬਾਜ਼ਾਰ ਵਿੱਚੋਂ ਘਰ ਦਾ ਸਮਾਨ ਖਰੀਦਣ ਲਈ ਗਏ। ਖਰੀਦਦਾਰੀ ਕਰਦੇ ਕਰਦੇ ਉਹਨਾਂ ਨੂੰ ਦੁਪਹਿਰ ਹੋ ਗਈ। ਵਾਪਸ ਆਉਂਦੇ ਵੇਲੇ ਜਤਿੰਦਰ ਇੱਕ ਸਕੂਲ ਦੀ ਬਿਲਡਿੰਗ ਦੇ ਸਾਹਮਣੇ ਰੁਕ ਗਈ। ਸਕੂਲ ਵਿੱਚ ਛੁੱਟੀ ਦਾ ਟਾਈਮ ਸੀ, ਗੇਟ ਖੁੱਲ੍ਹਿਆ ਹੋਇਆ ਸੀ। ਬੱਚੇ ਸਕੂਲ ਦੇ ਗੇਟ 'ਚੋਂ ਬਾਹਰ ਆ ਕੇ ਕੋਈ ਆਪਣੇ ਮੰਮੀ ਡੈਡੀ ਨਾਲ ਤੇ ਕੋਈ ਆਪਣੀ ਸਕੂਲ ਦੀ ਬੱਸ ਵਿੱਚ ਜਾਣ ਲਈ ਇਕੱਠੇ ਹੋ ਰਹੇ ਸੀ। ਬਲਵੀਰ ਜੀ ਆਪਣੀ ਘਰਵਾਲੀ ਜਤਿੰਦਰ ਨੂੰ ਕਹਿਣ ਲੱਗੇ ਕਿ ਜਤਿੰਦਰ, ਤੈਨੂੰ ਕਿੰਨੀ ਵਾਰ ਯਾਦ ਕਰਾਉਣਾ ਪਏਗਾ, ਹੁਣ ਸਾਡਾ ਬੇਟਾ ਇੱਥੇ ਨਹੀਂ ਪੜ੍ਹਦਾ। ਉਸ ਦੀ ਪੜ੍ਹਾਈ ਤਾਂ ਕਈ ਸਾਲ ਪਹਿਲਾਂ ਪੂਰੀ ਹੋ ਗਈ ਹੈ। ਉਹ ਤਾਂ ਕਦੋਂ ਦਾ ਇਸ ਸਕੂਲ ਨੂੰ ਛੱਡ ਚੁੱਕਿਆ ਹੈ। ਸਕੂਲ ਤਾਂ ਕੀ, ਉਹ ਤਾਂ ਹੁਣ ਸਾਨੂੰ ਅਤੇ ਇਸ ਦੇਸ਼ ਨੂੰ ਵੀ ਛੱਡ ਕੇ ਜਾ ਚੁੱਕਿਆ ਹੈ। ਇਹ ਕਹਿੰਦੇ ਹੋਏ ਬਲਵੀਰ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਹਾਂ, ਮੈਂ ਜਾਣਦੀ ਹਾਂ, ਪਰ ਫਿਰ ਵੀ ਪਤਾ ਨਹੀਂ ਕਿਉਂ ਇਸ ਸਕੂਲ ਦੇ ਕੋਲੋਂ ਲੰਘਦੇ ਹੋਏ ਮੇਰੇ ਕਦਮ ਆਪਣੇ ਆਪ ਰੁਕ ਜਾਂਦੇ ਹਨ। ਮੈਨੂੰ ਅੱਜ ਵੀ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਸਾਡਾ ਪੁੱਤਰ ਦੌੜਦਾ ਹੋਇਆ ਆ ਕੇ ਮੇਰੇ ਸੀਨੇ ਨਾਲ ਲੱਗ ਜਾਵੇਗਾ। ਮੈਨੂੰ ਤਾਂ ਗੁਰਤੇਜ ਦੀ ਬਹੁਤ ਯਾਦ ਆਉਂਦੀ ਹੈ, ਤੁਹਾਨੂੰ ਵੀ ਆਉਂਦੀ ਹੋਵੇਗੀ, ਹੈ ਨਾ? ਬਲਵੀਰ ਜੀ ਜਤਿੰਦਰ ਨੂੰ ਸਮਝਾਉਂਦੇ ਹੋਏ ਕਹਿਣ ਲੱਗੇ, ਜਤਿੰਦਰ, ਕਦੋਂ ਸਮਝੇਂਗੀ ਤੂੰ? ਬੱਚੇ ਜਦੋਂ ਵੱਡੇ ਹੋ ਜਾਣ ਤਾਂ ਮੰਨ ਲੈਣਾ ਚਾਹੀਦਾ ਹੈ ਕਿ ਉਹਨਾਂ ਦੇ ਅਧਿਕਾਰ ਬਦਲ ਗਏ ਹਨ। ਅਸੀਂ ਇੱਥੇ ਇਕੱਲੇ ਨਹੀਂ ਹਾਂ, ਦੋ ਜਾਣੇ ਹਾਂ। ਜਦੋਂ ਦੋ ਜਾਣੇ ਇਕੱਠੇ ਹੋਣ ਤਾਂ ਦੋ ਨਹੀਂ, ਗਿਆਰਾਂ ਹੋ ਜਾਂਦੇ ਹਨ। ਜਤਿੰਦਰ ਕਹਿਣ ਲੱਗੀ, ਤੁਹਾਡੀਆਂ ਗੱਲਾਂ ਸੁਣਨ ਵਿੱਚ ਤਾਂ ਵਧੀਆ ਹਨ, ਪਰ ਇੱਕ ਮਾਂ ਦੇ ਮਨ ਨੂੰ ਸੰਤੁਸ਼ਟ ਨਹੀਂ ਕਰ ਸਕਦੀਆਂ। ਬਲਵੀਰ ਜੀ ਕਹਿਣ ਲੱਗੇ, ਸਾਡੇ ਇਲਾਵਾ ਇਸ ਦੇਸ਼ ਵਿੱਚ ਹੋਰ ਵੀ ਅਜੇ ਅਜਿਹੇ ਬਥੇਰੇ ਮਾਂ-ਬਾਪ ਹਨ ਜਿਨ੍ਹਾਂ ਦੇ ਬੱਚੇ ਉਹਨਾਂ ਨੂੰ ਛੱਡ ਕੇ ਦੂਜੇ ਦੇਸ਼ਾਂ ਵਿੱਚ ਵੱਸ ਗਏ ਹਨ। ਹੁਣ ਤਾਂ ਇਹ ਗੱਲ ਆਮ ਹੀ ਹੋ ਗਈ ਹੈ। ਇਹ ਕਹਿੰਦੇ ਹੋਏ ਬਲਵੀਰ ਜੀ ਜਤਿੰਦਰ ਦਾ ਹੱਥ ਫੜ ਕੇ ਉੱਥੋਂ ਚੱਲ ਪਏ। ਰਸਤੇ ਵਿੱਚ ਜਾਂਦੇ-ਜਾਂਦੇ ਉਹਨਾਂ ਨੂੰ ਵੀ ਅਤੀਤ ਦੀਆਂ ਯਾਦਾਂ ਨੇ ਘੇਰ ਲਿਆ, ਜਦੋਂ ਉਹਨਾਂ ਦੇ ਪੁੱਤਰ ਗੁਰਤੇਜ ਦੀ ਕੈਨੇਡਾ ਵਿੱਚ ਨੌਕਰੀ ਲੱਗੀ ਸੀ। ਉਸ ਨੇ ਖੁਸ਼ੀ-ਖੁਸ਼ੀ ਕਿਹਾ ਸੀ ਕਿ ਦੇਖਿਓ ਪਿਤਾ ਜੀ, ਹੁਣ ਤੁਹਾਡਾ ਬੇਟਾ ਕਿਵੇਂ ਤਰੱਕੀਆਂ ਦੀਆਂ ਉਚਾਈਆਂ ਤੱਕ ਪਹੁੰਚਦਾ ਹੈ। ਆਪਣੇ ਪੁੱਤਰ ਦੀ ਗੱਲ ਸੁਣ ਕੇ ਬਲਵੀਰ ਜੀ ਹੱਕੇ-ਬੱਕੇ ਰਹਿ ਗਏ ਸੀ। ਉਸ ਦੀ ਗੱਲ ਸੁਣ ਕੇ ਜਤਿੰਦਰ ਤਾਂ ਜਿਵੇਂ ਪੱਥਰ ਹੀ ਹੋ ਗਈ ਸੀ। ਉਸ ਦੀ ਜ਼ੁਬਾਨ ਵਿੱਚੋਂ ਤਾਂ ਇੱਕ ਵੀ ਸ਼ਬਦ ਬਾਹਰ ਨਹੀਂ ਨਿਕਲਿਆ ਸੀ। ਬਲਵੀਰ ਜੀ ਨੇ ਆਪਣੇ ਪੁੱਤਰ ਨੂੰ ਕਿਹਾ ਸੀ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਪੁੱਤਰ? ਤੂੰ ਤਾਂ ਸਾਡੀ ਇਕਲੌਤੀ ਸੰਤਾਨ ਹੈ। ਇਸ ਉਮਰ ਵਿੱਚ ਅਸੀਂ ਇਕੱਲੇ ਕਿਵੇਂ ਰਹਾਂਗੇ?
ਓ ਕਮ ਔਨ, ਬੀ ਪ੍ਰੈਕਟੀਕਲ ਪਿਤਾ ਜੀ। ਇਹ ਟਾਈਮ ਇਮੋਸ਼ਨਲ ਹੋਣ ਦਾ ਨਹੀਂ ਹੈ। ਇਹ ਮੇਰੀ ਜ਼ਿੰਦਗੀ ਦਾ ਸਵਾਲ ਹੈ। ਮੇਰੇ ਸਾਰੇ ਦੋਸਤ ਦੇਸ਼ਾਂ-ਵਿਦੇਸ਼ਾਂ ਵਿੱਚ ਸੈਟਲ ਹੋ ਗਏ ਹਨ। ਤੁਸੀਂ ਕੀ ਚਾਹੁੰਦੇ ਹੋ ਕਿ ਮੈਂ ਵੀ ਜ਼ਿੰਦਗੀ ਭਰ ਇੱਥੇ ਹੀ ਫਸਿਆ ਰਹਾਂ? ਕਿਉਂ ਪੁੱਤਰ, ਇੱਥੇ ਕੀ ਕਮੀ ਹੈ? ਇੱਥੇ ਵੀ ਤੂੰ ਵਧੀਆ ਨੌਕਰੀ ਕਰਦਾ ਹੈਂ। ਇਹ ਘਰ ਵੀ ਸਾਡਾ ਆਪਣਾ ਹੈ। ਤੂੰ ਆਪਣੇ ਮਾਤਾ-ਪਿਤਾ ਨੂੰ ਛੱਡ ਕੇ ਵਿਦੇਸ਼ ਦੀ ਧਰਤੀ 'ਤੇ ਕਿਉਂ ਵੱਸਣਾ ਚਾਹੁੰਦਾ ਹੈਂ? ਸਾਨੂੰ ਵੀ ਸਮਝਣ ਦੀ ਕੋਸ਼ਿਸ਼ ਕਰ ਪੁੱਤਰ। ਅਸੀਂ ਇਸ ਉਮਰ ਵਿੱਚ ਤੇਰੇ ਕੋਲੋਂ ਦੂਰ ਨਹੀਂ ਹੋਣਾ ਚਾਹੁੰਦੇ। ਸਾਨੂੰ ਸਾਡੇ ਨੂੰਹ-ਪੁੱਤਰ ਤੇ ਪੋਤਾ-ਪੋਤੀ ਆਪਣੇ ਕੋਲ ਚਾਹੀਦੇ ਹਨ। ਕਿਉਂ ਪਿਤਾ ਜੀ, ਮੇਰੀ ਆਪਣੀ ਕੋਈ ਜ਼ਿੰਦਗੀ ਹੈ ਜਾਂ ਨਹੀਂ? ਮੇਰੇ ਵੀ ਕੁਝ ਸੁਪਨੇ ਹਨ ਜਿਨ੍ਹਾਂ ਨੂੰ ਮੈਂ ਪੂਰਾ ਕਰਨਾ ਚਾਹੁੰਦਾ ਹਾਂ। ਬਲਵੀਰ ਜੀ ਕਹਿਣ ਲੱਗੇ, ਮੈਨੂੰ ਵੀ ਆਪਣੀ ਨੌਕਰੀ ਦੌਰਾਨ ਵਿਦੇਸ਼ ਜਾਣ ਦਾ ਮੌਕਾ ਮਿਲਿਆ ਸੀ, ਪਰੰਤੂ ਤੇਰੀ ਬੋਰਡ ਦੀ ਪੜ੍ਹਾਈ ਕਰਕੇ ਅਸੀਂ ਵਿਦੇਸ਼ ਨਹੀਂ ਗਏ ਸੀ। ਮੈਂ ਪਹਿਲਾਂ ਤੇਰੇ ਬਾਰੇ ਸੋਚਿਆ। ਹੁਣ ਗੁਰਤੇਜ ਦੀ ਸਹਿਣਸ਼ੀਲਤਾ ਜਵਾਬ ਦੇਣ ਲੱਗੀ। ਗੁੱਸੇ ਵਿੱਚ ਬੋਲਿਆ, ਪਿਤਾ ਜੀ, ਇਹ ਤੁਹਾਡੀ ਬੇਵਕੂਫੀ ਸੀ। ਹੁਣ ਤੁਸੀਂ ਮੈਥੋਂ ਵੀ ਇਹੀ ਚਾਹੁੰਦੇ ਹੋ ਕਿ ਮੈਂ ਵੀ ਉਹੀ ਬੇਵਕੂਫੀ ਦੁਹਰਾਵਾਂ ਅਤੇ ਆਪਣੀਆਂ ਭਾਵਨਾਵਾਂ ਵਿੱਚ ਵਹਿ ਕੇ ਸਾਰੀ ਉਮਰ ਪਛਤਾਉਂਦਾ ਰਹਾਂ? ਮਾਫ਼ ਕਰਨਾ ਪਿਤਾ ਜੀ, ਮੈਥੋਂ ਇਹ ਨਹੀਂ ਹੋ ਸਕਦਾ। ਮੈਂ ਪ੍ਰੈਕਟੀਕਲ ਹੋ ਕੇ ਆਪਣੇ ਫੈਸਲੇ ਲੈਣਾ ਜਾਣਦਾ ਹਾਂ। ਆਪਣੇ ਪੁੱਤਰ ਦਾ ਜਵਾਬ ਸੁਣ ਕੇ ਬਲਵੀਰ ਜੀ ਇੱਕਦਮ ਸੁੰਨ ਹੋ ਗਏ। ਉਹਨਾਂ ਨੇ ਆਪਣੀ ਘਰਵਾਲੀ ਜਤਿੰਦਰ ਵੱਲ ਵੇਖਿਆ, ਪਰ ਉਸ ਦੀਆਂ ਅੱਖਾਂ ਵਿੱਚ ਸਿਰਫ਼ ਹੰਝੂ ਹੀ ਸਨ। ਉਹ ਤਾਂ ਸਦਮੇ ਵਿੱਚ ਲੱਗ ਰਹੀ ਸੀ, ਪਰ ਉਸ ਦੇ ਪੁੱਤਰ ਨੂੰ ਇਸ ਗੱਲ ਨਾਲ ਕੋਈ ਫ਼ਰਕ ਨਹੀਂ ਪੈਂਦਾ ਸੀ। ਵਿਦੇਸ਼ ਵਿੱਚ ਸੁਨਹਿਰੇ ਭਵਿੱਖ ਦੀ ਲਾਲਸਾ ਉਸ ਦੇ ਅੰਦਰ ਘਰ ਕਰ ਗਈ ਸੀ। ਗੁਰਤੇਜ ਆਪਣੇ ਮਾਤਾ-ਪਿਤਾ ਦੀਆਂ ਭਾਵਨਾਵਾਂ ਦਾ ਗਲਾ ਘੋਟ ਕੇ ਆਪਣੀ ਘਰਵਾਲੀ ਅਤੇ ਬੱਚਿਆਂ ਨੂੰ ਲੈ ਕੇ ਵਿਦੇਸ਼ ਚਲਿਆ ਗਿਆ। ਇਹਨਾਂ ਗੱਲਾਂ ਨੂੰ ਯਾਦ ਕਰਦੇ-ਕਰਦੇ ਬਲਵੀਰ ਜੀ ਆਪਣੇ ਘਰ ਪਹੁੰਚ ਗਏ। ਉਹਨਾਂ ਨੇ ਆਪਣੀ ਘਰਵਾਲੀ ਨੂੰ ਕਿਹਾ, "ਲਿਆ ਜਤਿੰਦਰ, ਚਾਬੀ ਦੇ।" ਪਰ ਉਸ ਨੇ ਕੋਈ ਜਵਾਬ ਨਾ ਦਿੱਤਾ। ਜਦੋਂ ਬਲਵੀਰ ਜੀ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਹੈਰਾਨ ਰਹਿ ਗਏ। ਉਹ ਆਪਣਾ ਸਿਰ ਫੜ ਕੇ ਖੜ੍ਹੀ ਹੋਈ ਸੀ ਤੇ ਦੇਖਦੇ ਹੀ ਦੇਖਦੇ ਘਰ ਦੇ ਮੂਹਰੇ ਹੀ ਡਿੱਗ ਪਈ। "ਜਤਿੰਦਰ, ਜਤਿੰਦਰ, ਕੀ ਹੋਇਆ ਤੈਨੂੰ?" ਕਹਿੰਦੇ ਹੋਏ ਬਲਵੀਰ ਜੀ ਮਦਦ ਲਈ ਚਿੱਲਾਉਣ ਲੱਗੇ। ਆਸੇ-ਪਾਸੇ ਦੇ ਲੋਕ ਭੱਜ ਕੇ ਆਏ। ਜਲਦੀ-ਜਲਦੀ ਗੱਡੀ ਵਿੱਚ ਪਾ ਕੇ ਉਸ ਨੂੰ ਹਸਪਤਾਲ ਲਿਜਾਇਆ ਗਿਆ। ਜਤਿੰਦਰ ਨੂੰ ਆਈ ਸੀ ਯੂ ਵਿੱਚ ਰੱਖਿਆ ਗਿਆ। ਬਾਹਰ ਬੈਠੇ ਬਲਵੀਰ ਜੀ ਸੋਚ ਰਹੇ ਸੀ ਕਿ ਅਜਿਹਾ ਕੀ ਹੋਇਆ ਜਤਿੰਦਰ ਨੂੰ ਜੋ ਇਸ ਤਰ੍ਹਾਂ ਚੱਕਰ ਖਾ ਕੇ ਡਿੱਗ ਪਈ।
ਸ਼ਾਇਦ ਕਮਜ਼ੋਰੀ ਆ ਗਈ ਹੋਵੇਗੀ ਜਾਂ ਫੇਰ ਕੋਈ ਗੰਭੀਰ ਬਿਮਾਰੀ ਤਾਂ ਨਹੀਂ ਹੋ ਗਈ ਹੋਵੇਗੀ। ਘਬਰਾਹਟ ਵਿੱਚ ਆ ਕੇ ਉਸਨੇ ਆਪਣੇ ਬੇਟੇ ਨੂੰ ਫੋਨ ਕੀਤਾ, ਪਰ ਦੋ ਤਿੰਨ ਵਾਰ ਫੋਨ ਕਰਨ ਤੋਂ ਬਾਅਦ ਵੀ ਉਸਦੇ ਪੁੱਤਰ ਨੇ ਫੋਨ ਨਹੀਂ ਚੁੱਕਿਆ। ਜਦੋਂ ਆਈ ਸੀ ਯੂ ਵਿੱਚੋਂ ਨਰਸ ਬਾਹਰ ਆਈ ਤਾਂ ਬਲਵੀਰ ਜੀ ਨੇ ਪੁੱਛਿਆ ਕਿ ਹੁਣ ਜਤਿੰਦਰ ਕਿਵੇਂ ਹੈ? ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਤੁਸੀਂ ਰਿਸੈਪਸ਼ਨ 'ਤੇ ਪੰਜਾਹ ਹਜ਼ਾਰ ਰੁਪਏ ਜਮ੍ਹਾਂ ਕਰਵਾ ਦਿਓ। ਬਲਵੀਰ ਜੀ ਨੇ ਰਿਸੈਪਸ਼ਨ 'ਤੇ ਜਾ ਕੇ ਪੈਸੇ ਜਮ੍ਹਾਂ ਕਰਵਾ ਦਿੱਤੇ। ਜਦੋਂ ਜਤਿੰਦਰ ਦੀਆਂ ਰਿਪੋਰਟਾਂ ਆਈਆਂ ਤਾਂ ਜੋ ਕੁਝ ਵੀ ਰਿਪੋਰਟਾਂ ਵਿੱਚ ਆਇਆ, ਉਸ ਨੂੰ ਵੇਖ ਕੇ ਬਲਵੀਰ ਜੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਜਤਿੰਦਰ ਨੂੰ ਕੈਂਸਰ ਸੀ। ਕੁਝ ਟਾਈਮ ਤਾਂ ਬਲਵੀਰ ਜੀ ਨੂੰ ਲੱਗਿਆ ਜਿਵੇਂ ਉਸਦੇ ਸਰੀਰ ਵਿੱਚ ਜਾਨ ਹੀ ਨਾ ਹੋਵੇ, ਪਰੰਤੂ ਉਸਨੇ ਖੁਦ ਨੂੰ ਟੁੱਟਣ ਨਾ ਦਿੱਤਾ ਅਤੇ ਮਨ ਹੀ ਮਨ ਸੋਚ ਲਿਆ ਕਿ ਆਪਣੀ ਘਰਵਾਲੀ ਨੂੰ ਪਰੇਸ਼ਾਨ ਨਹੀਂ ਹੋਣ ਦੇਵਾਂਗਾ। ਗੁਰਤੇਜ ਦਾ ਫੋਨ ਆਇਆ ਤਾਂ ਬਲਵੀਰ ਜੀ ਨੇ ਸਾਰੀ ਗੱਲ ਆਪਣੇ ਪੁੱਤਰ ਨੂੰ ਦੱਸ ਦਿੱਤੀ। ਉਸਦਾ ਪੁੱਤਰ ਕਹਿਣ ਲੱਗਿਆ, ਪਿਤਾ ਜੀ, ਤੁਸੀਂ ਚਿੰਤਾ ਨਾ ਕਰੋ, ਮਾਂ ਠੀਕ ਹੋ ਜਾਵੇਗੀ, ਬਸ ਉਸਦੇ ਖਾਣ ਪੀਣ ਤੇ ਦਵਾਈਆਂ ਦਾ ਧਿਆਨ ਰੱਖੋ। ਦੋ ਦਿਨ ਹਸਪਤਾਲ ਰੱਖਣ ਤੋਂ ਬਾਅਦ ਡਾਕਟਰ ਨੇ ਜਤਿੰਦਰ ਨੂੰ ਘਰ ਭੇਜ ਦਿੱਤਾ। ਬਲਵੀਰ ਜੀ ਉਸਦਾ ਬਹੁਤ ਖਿਆਲ ਰੱਖਣ ਲੱਗੇ। ਆਪਣੇ ਹੱਥਾਂ ਨਾਲ ਉਸਨੂੰ ਪੌਸ਼ਟਿਕ ਖਾਣਾ ਬਣਾ ਕੇ ਖਵਾਉਂਦੇ, ਉਸਨੂੰ ਦਵਾਈਆਂ ਵੀ ਟਾਈਮ ਸਿਰ ਦਿੰਦੇ, ਹਰ ਰੋਜ਼ ਸਵੇਰੇ ਸ਼ਾਮ ਸੈਰ ਕਰਨ ਲਈ ਵੀ ਲੈ ਕੇ ਜਾਂਦੇ, ਟਾਈਮ ਸਿਰ ਚੈੱਕਅਪ ਕਰਵਾਉਣ ਲਈ ਹਸਪਤਾਲ ਲੈ ਕੇ ਜਾਂਦੇ। ਇਹ ਸਭ ਦੇਖ ਕੇ ਜਤਿੰਦਰ ਦੀਆਂ ਅੱਖਾਂ ਭਰ ਆਉਂਦੀਆਂ, ਪਰੰਤੂ ਬਲਵੀਰ ਜੀ ਨੇ ਇਹ ਸੋਚ ਲਿਆ ਸੀ ਕਿ ਹੁਣ ਜਤਿੰਦਰ ਨੂੰ ਕੁਝ ਨਹੀਂ ਹੋਣ ਦੇਵੇਗਾ, ਚੰਗੇ ਤੋਂ ਚੰਗਾ ਇਲਾਜ ਕਰਵਾ ਕੇ ਉਸਨੂੰ ਠੀਕ ਕਰਕੇ ਹੀ ਦਮ ਲਵੇਗਾ। ਕਈ ਦਿਨ ਇਸ ਤਰ੍ਹਾਂ ਹੀ ਲੰਘਦੇ ਗਏ, ਪਰ ਜਤਿੰਦਰ ਦੀ ਹਾਲਤ ਸੁਧਰਨ ਦੀ ਥਾਂ ਹੋਰ ਖਰਾਬ ਹੁੰਦੀ ਗਈ। ਜਦੋਂ ਵੀ ਜਤਿੰਦਰ ਕਮਜ਼ੋਰ ਹੁੰਦੀ ਤਾਂ ਬਲਵੀਰ ਜੀ ਉਸਨੂੰ ਹੌਸਲਾ ਦਿੰਦੇ ਤੇ ਕਹਿੰਦੇ ਕਿ ਜੇਕਰ ਆਤਮ ਵਿਸ਼ਵਾਸ ਹੋਵੇ ਤਾਂ ਵੱਡੀ ਤੋਂ ਵੱਡੀ ਬਿਮਾਰੀ ਨੂੰ ਵੀ ਹਰਾਇਆ ਜਾ ਸਕਦਾ ਹੈ। ਪਰ ਇਕੱਲੇ ਬੈਠ ਕੇ ਬਲਵੀਰ ਜੀ ਬਹੁਤ ਰੋਂਦੇ। ਆਪਣੇ ਦਿਲ ਦਾ ਬੋਝ ਹਲਕਾ ਕਰਨ ਲਈ ਇੱਕ ਦਿਨ ਬਲਵੀਰ ਜੀ ਨੇ ਆਪਣੇ ਪੁੱਤਰ ਨੂੰ ਫੋਨ ਲਗਾਇਆ। ਤਾਂ ਉਸਦਾ ਪੁੱਤਰ ਗੁੱਸੇ ਨਾਲ ਕਹਿਣ ਲੱਗਿਆ ਕਿ ਪਿਤਾ ਜੀ, ਟਾਈਮ ਤਾਂ ਦੇਖ ਲਿਆ ਕਰੋ, ਰਾਤ ਦੇ ਗਿਆਰਾਂ ਵੱਜ ਰਹੇ ਹਨ। ਤੁਹਾਨੂੰ ਤਾਂ ਇੱਥੇ ਕੋਈ ਕੰਮ ਨਹੀਂ, ਪਰ ਮੈਂ ਇੱਥੇ ਬਹੁਤ ਬਿਜ਼ੀ ਹਾਂ। ਪੁੱਤਰ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰ, ਤੇਰੀ ਮਾਂ ਦੀ ਤਬੀਅਤ ਠੀਕ ਨਹੀਂ ਹੈ, ਜਿੰਨਾ ਜਲਦੀ ਹੋ ਸਕੇ ਤੂੰ ਇੱਥੇ ਆ ਜਾ।
ਪਰ ਪਿਤਾ ਜੀ, ਮਾਂ ਦੀ ਤਬੀਅਤ ਠੀਕ ਨਹੀਂ ਹੈ ਤਾਂ ਇਸ ਵਿੱਚ ਮੈਂ ਕੀ ਕਰ ਸਕਦਾ ਹਾਂ? ਬੁਢਾਪੇ ਵਿੱਚ ਇਹ ਸਭ ਚੱਲਦਾ ਹੀ ਰਹਿੰਦਾ ਹੈ। ਤੁਸੀਂ ਉਹਨਾਂ ਨੂੰ ਡਾਕਟਰ ਨੂੰ ਦਿਖਾਓ। ਵੈਸੇ ਵੀ ਮੇਰੇ ਉੱਥੇ ਆਉਣ ਨਾਲ ਉਹਨਾਂ ਦੀ ਬਿਮਾਰੀ ਠੀਕ ਨਹੀਂ ਹੋ ਜਾਵੇਗੀ। ਅਤੇ ਹਾਂ, ਛੋਟੀਆਂ-ਛੋਟੀਆਂ ਗੱਲਾਂ ਲਈ ਮੈਨੂੰ ਫੋਨ ਕਰਕੇ ਪਰੇਸ਼ਾਨ ਨਾ ਕਰਿਆ ਕਰੋ। ਹੁਣ ਮੈਂ ਫੋਨ ਰੱਖਦਾ ਹਾਂ, ਸਵੇਰੇ ਜਲਦੀ ਦਫ਼ਤਰ ਜਾਣਾ ਹੈ। ਆਪਣੇ ਪੁੱਤਰ ਦੀ ਗੱਲ ਸੁਣ ਕੇ ਬਲਵੀਰ ਜੀ ਹੈਰਾਨ ਰਹਿ ਗਏ। ਉਧਰੋਂ ਕਮਰੇ ਵਿੱਚ ਪਈ ਜਤਿੰਦਰ ਦੀ ਆਵਾਜ਼ ਆਈ, ਕੀ ਹੋਇਆ ਜੀ? ਗੁਰਤੇਜ ਦਾ ਫੋਨ ਸੀ? ਤਾਂ ਮੇਰੀ ਵੀ ਗੱਲ ਕਰਵਾ ਦਿੰਦੇ। ਬਲਵੀਰ ਜੀ ਕਹਿਣ ਲੱਗੇ, ਜਤਿੰਦਰ, ਮੈਨੂੰ ਤਾਂ ਧਿਆਨ ਹੀ ਨਹੀਂ ਰਿਹਾ ਕਿ ਇਸ ਵੇਲੇ ਉੱਥੇ ਰਾਤ ਹੈ, ਉਹ ਸੌਂ ਰਹੇ ਸੀ। ਬੇਵਜ੍ਹਾ ਹੀ ਉਹਨਾਂ ਨੂੰ ਡਿਸਟਰਬ ਕਰ ਦਿੱਤਾ। ਮੈਂ ਕੱਲ੍ਹ ਨੂੰ ਤੇਰੀ ਗੱਲ ਕਰਵਾ ਦੇਵਾਂਗਾ। ਠੀਕ ਹੈ, ਤਾਂ ਗੁਰਤੇਜ ਨੇ ਕੀ ਕਿਹਾ? ਉਹ ਇੰਡੀਆ ਕਦੋਂ ਆਵੇਗਾ ਸਾਨੂੰ ਮਿਲਣ ਲਈ? ਬਲਵੀਰ ਜੀ ਹੜਬੜਾਹਟ ਵਿੱਚ ਕਹਿਣ ਲੱਗੇ, ਹਾਂ ਹਾਂ ਜਤਿੰਦਰ, ਉਹ ਛੁੱਟੀਆਂ ਲੈਣ ਦੀ ਕੋਸ਼ਿਸ਼ ਕਰ ਰਿਹਾ ਹੈ। ਜਦੋਂ ਹੀ ਉਸਨੂੰ ਛੁੱਟੀਆਂ ਮਿਲ ਜਾਣਗੀਆਂ ਤਾਂ ਉਹ ਸਾਨੂੰ ਮਿਲਣ ਲਈ ਆ ਜਾਵੇਗਾ। ਇਹ ਕਹਿ ਕੇ ਉਹ ਆਪਣੀ ਘਰਵਾਲੀ ਕੋਲੋਂ ਆਪਣੇ ਅੱਥਰੂ ਛੁਪਾਉਣ ਲਈ ਬਾਹਰ ਚਲੇ ਗਏ। ਅੱਜ ਫੇਰ ਜਤਿੰਦਰ ਦੀ ਤਬੀਅਤ ਕੁਝ ਜ਼ਿਆਦਾ ਹੀ ਖ਼ਰਾਬ ਲੱਗ ਰਹੀ ਸੀ। ਇਸ ਲਈ ਬਲਵੀਰ ਜੀ ਨੇ ਟੈਕਸੀ ਵਾਲੇ ਨੂੰ ਬੁਲਾਇਆ ਅਤੇ ਉਸਨੂੰ ਹਸਪਤਾਲ ਲੈ ਗਏ। ਡਾਕਟਰ ਬਲਵੀਰ ਜੀ ਨੂੰ ਕਹਿਣ ਲੱਗੇ ਕਿ ਜਤਿੰਦਰ ਜੀ ਦੀ ਤਬੀਅਤ ਦਿਨੋਂ-ਦਿਨ ਖ਼ਰਾਬ ਹੁੰਦੀ ਜਾ ਰਹੀ ਹੈ। ਇਸ ਲਈ ਉਹਨਾਂ ਦਾ ਬੋਨ ਮੈਰੋ ਟਰਾਂਸਪਲਾਂਟ ਕਰਨ ਦੀ ਲੋੜ ਹੈ। ਠੀਕ ਹੈ ਡਾਕਟਰ ਸਾਹਿਬ, ਮੈਂ ਆਪਣਾ ਬੋਨ ਮੈਰੋ ਦੇਣ ਲਈ ਤਿਆਰ ਹਾਂ। ਨਹੀਂ ਮਿਸਟਰ ਬਲਬੀਰ, ਤੁਹਾਡਾ ਬੋਨ ਮੈਰੋ ਮੈਚ ਨਹੀਂ ਹੋਵੇਗਾ। ਜੇਕਰ ਤੁਹਾਡਾ ਕੋਈ ਬੇਟਾ ਹੈ ਤਾਂ ਉਸਦਾ ਬੋਨ ਮੈਰੋ ਮੈਚ ਕਰ ਸਕਦਾ ਹੈ ਜਾਂ ਕੋਈ ਜਤਿੰਦਰ ਦੇ ਭਾਈ-ਭੈਣ ਦਾ। ਪਰ ਡਾਕਟਰ ਸਾਹਿਬ, ਸਾਡਾ ਬੇਟਾ ਤਾਂ ਕੈਨੇਡਾ ਰਹਿੰਦਾ ਹੈ। ਮੈਂ ਇਸ ਬਾਰੇ ਵਿੱਚ ਉਸ ਨਾਲ ਗੱਲ ਕਰਾਂਗਾ। ਮਿਸਟਰ ਬਲਬੀਰ, ਥੋੜ੍ਹਾ ਜਲਦੀ ਕਰਿਓ, ਬੋਨ ਮੈਰੋ ਟਰਾਂਸਲੇਸ਼ਨ ਇੱਕ ਲੰਮਾ ਪ੍ਰੋਸੈਸ ਹੈ ਤੇ ਸਾਡੇ ਕੋਲ ਸਮਾਂ ਬਹੁਤ ਘੱਟ ਹੈ। ਇਸ ਵਿੱਚ ਘੱਟ ਤੋਂ ਘੱਟ ਵੀਹ-ਪੱਚੀ ਲੱਖ ਰੁਪਏ ਦਾ ਖਰਚਾ ਵੀ ਆਵੇਗਾ। ਜੇਕਰ ਬੋਨ ਮੈਰੋ ਟਰਾਂਸਪਲਾਂਟ ਹੋ ਜਾਵੇਗਾ ਤਾਂ ਪੰਜਾਹ ਪਰਸੈਂਟ ਚਾਂਸ ਹਨ ਜਤਿੰਦਰ ਜੀ ਦੇ ਬਚਣ ਦੇ, ਨਹੀਂ ਤਾਂ। ਨਹੀਂ ਤਾਂ ਕੀ ਡਾਕਟਰ ਸਾਹਿਬ? ਨਹੀਂ ਤਾਂ ਜ਼ਿਆਦਾ ਤੋਂ ਜ਼ਿਆਦਾ ਇੱਕ ਡੇਢ ਮਹੀਨਾ, ਇਸ ਤੋਂ ਜ਼ਿਆਦਾ ਨਹੀਂ ਤੁਹਾਡੇ ਘਰਵਾਲੀ ਕੋਲ। ਇਹਨਾਂ ਦੀਆਂ ਦਵਾਈਆਂ ਦਾ ਵੀ ਖਾਸ ਧਿਆਨ ਰੱਖਣਾ ਹੈ। ਇੱਕ ਟਾਈਮ ਵੀ ਦਵਾਈ ਮਿਸ ਨਹੀਂ ਹੋਣੀ ਚਾਹੀਦੀ, ਨਹੀਂ ਤਾਂ। ਮੈਂ ਕੁਝ ਵੀ ਨਹੀਂ ਕਰ ਸਕਦਾ।
ਥੋੜ੍ਹੀ ਦੇਰ ਮਗਰੋਂ ਬਲਬੀਰ ਜੀ ਜਤਿੰਦਰ ਨੂੰ ਘਰ ਲੈ ਆਏ। ਅਗਲੇ ਦਿਨ ਉਹਨਾਂ ਨੇ ਆਪਣੇ ਬੇਟੇ ਨੂੰ ਫੇਰ ਫੋਨ ਕੀਤਾ। ਫੋਨ ਚੁੱਕਦੇ ਹੀ ਉਹਨਾਂ ਦਾ ਬੇਟਾ ਭੜਕ ਉੱਠਿਆ, ਕਹਿਣ ਲੱਗਿਆ, ਪਿਤਾ ਜੀ, ਤੁਸੀਂ ਮੈਨੂੰ ਡਿਸਟਰਬ ਨਾ ਕਰਿਆ ਕਰੋ। ਠੀਕ ਹੈ ਪੁੱਤਰ, ਪਰ ਤੇਰੀ ਮਾਂ ਮਾਂ ਦੀ ਬਿਮਾਰੀ ਦੇ ਨਾਂ 'ਤੇ ਮੈਨੂੰ ਬਲੈਕਮੇਲ ਕਰਨਾ ਬੰਦ ਕਰੋ। ਪਿਤਾ ਜੀ ਪਲੀਜ਼। ਬਲਬੀਰ ਜੀ ਝਿਜਕਦੇ ਹੋਏ ਕਹਿਣ ਲੱਗੇ, ਪੁੱਤਰ ਤੇਰੀ ਮਾਂ ਦੇ ਇਲਾਜ ਲਈ ਮੈਨੂੰ ਪੈਸੇ ਚਾਹੀਦੇ ਹਨ। ਮੇਰੇ ਕੋਲ ਜਿੰਨੇ ਵੀ ਪੈਸੇ ਸੀ ਉਹ ਸਾਰੇ ਖਰਚ ਹੋ ਗਏ। ਪੈਨਸ਼ਨ ਆਉਣ ਵਿੱਚ ਹਾਲੇ ਬਹੁਤ ਦਿਨ ਬਾਕੀ ਹਨ। ਫੇਰ ਪੈਨਸ਼ਨ ਇੰਨੀ ਵੀ ਨਹੀਂ ਹੈ ਕਿ ਤੇਰੀ ਮਾਂ ਦਾ ਇਲਾਜ ਪੈਨਸ਼ਨ ਨਾਲ ਜਾਰੀ ਰੱਖਿਆ ਜਾਵੇ। ਪਿਤਾ ਜੀ, ਇੰਨਾ ਵੱਡਾ ਘਰ ਹੈ, ਉਹ ਕਿਸ ਦਿਨ ਕੰਮ ਆਵੇਗਾ। ਤੁਸੀਂ ਘਰ ਨੂੰ ਗਹਿਣੇ ਰੱਖ ਕੇ ਬੈਂਕ ਤੋਂ ਪੈਸੇ ਲੈ ਲਓ, ਮੈਨੂੰ ਤੁਹਾਡੇ ਘਰ ਦੀ ਕੋਈ ਲੋੜ ਨਹੀਂ। ਪਰ ਪੁੱਤਰ, ਇਸ ਵਿੱਚ ਵੀ ਬਹੁਤ ਟਾਈਮ ਲੱਗ ਜਾਵੇਗਾ ਤੇ ਸਾਡੇ ਕੋਲ ਟਾਈਮ ਬਿਲਕੁਲ ਘੱਟ ਹੈ। ਤਾਂ ਆਪਣੇ ਪਿਤਾ ਜੀ ਦੀ ਗੱਲ ਕੱਟਦੇ ਹੋਏ ਗੁਰਤੇਜ ਕਹਿਣ ਲੱਗਿਆ, ਦੇਖੋ ਪਿਤਾ ਜੀ, ਮੈਨੂੰ ਸਮਝਣ ਦੀ ਕੋਸ਼ਿਸ਼ ਕਰੋ, ਮੈਂ ਹਾਲੇ ਬਿਜ਼ੀ ਹਾਂ, ਤੁਹਾਨੂੰ ਹੀ ਕੁਝ ਕਰਨਾ ਹੋਵੇਗਾ, ਬਸ ਮੇਰੇ ਕੋਲੋਂ ਪੈਸੇ ਮੰਗਣ ਦੀ ਉਮੀਦ ਨਾ ਕਰਨਾ। ਇਹ ਕਹਿੰਦੇ ਹੋਏ ਉਸਨੇ ਫੋਨ ਕੱਟ ਦਿੱਤਾ। ਪੁੱਤਰ ਦੀ ਗੱਲ ਸੁਣ ਕੇ ਬਲਬੀਰ ਜੀ ਆਪਣੇ ਆਪ ਨੂੰ ਕਹਿਣ ਲੱਗੇ, ਮਾਤਾ-ਪਿਤਾ ਜਦੋਂ ਸੁਪਨੇ ਵਿੱਚ ਵੀ ਬੱਚਿਆਂ ਨੂੰ ਤਕਲੀਫ਼ ਵਿੱਚ ਦੇਖਦੇ ਹਨ ਤਾਂ ਉਹਨਾਂ ਦਾ ਦਿਲ ਬੈਠ ਜਾਂਦਾ ਹੈ। ਪਰ ਕੀ ਮਾਂ-ਬਾਪ ਨੂੰ ਕਸ਼ਟ ਦੇਣ ਤੋਂ ਬਾਅਦ ਵੀ ਬੱਚਿਆਂ ਨੂੰ ਰੱਤੀ ਭਰ ਅਹਿਸਾਸ ਨਹੀਂ ਹੁੰਦਾ? ਆਪਣੇ ਬੱਚੇ ਹੀ ਕਿਵੇਂ ਪੱਥਰ ਦਿਲ ਤੇ ਸਵਾਰਥੀ ਹੋ ਜਾਂਦੇ ਹਨ। ਬਹੁਤ ਟਾਈਮ ਸੋਚਣ ਤੋਂ ਬਾਅਦ ਬਲਬੀਰ ਜੀ ਆਪਣੀ ਪਤਨੀ ਨੂੰ ਦਵਾਈ ਦੇਣ ਲਈ ਆ ਗਏ। ਤੁਸੀਂ ਮੇਰਾ ਕਿੰਨਾ ਖਿਆਲ ਰੱਖਦੇ ਹੋ, ਇੱਕ ਟਾਈਮ ਵੀ ਦਵਾਈ ਨਹੀਂ ਭੁੱਲਦੇ। ਖਿਆਲ ਤਾਂ ਹਮੇਸ਼ਾ ਮੇਰਾ ਤੂੰ ਰੱਖਿਆ ਹੈ ਜਤਿੰਦਰ, ਪੂਰੇ ਚਾਲੀ ਸਾਲ ਹੋ ਗਏ ਹਨ। ਜਦੋਂ ਬਲਬੀਰ ਨੇ ਇਹ ਕਿਹਾ ਤਾਂ ਜਤਿੰਦਰ ਹੈਰਾਨ ਹੋ ਕੇ ਕਹਿਣ ਲੱਗੀ, ਹਾਂ ਸੱਚ, ਮੈਂ ਤਾਂ ਭੁੱਲ ਹੀ ਗਈ, ਅੱਜ ਸਾਡੇ ਵਿਆਹ ਦੀ ਵਰ੍ਹੇਗੰਢ ਹੈ। ਤਾਂ ਬਲਬੀਰ ਜੀ ਨੇ ਕਿਹਾ, ਹਾਂ ਜਤਿੰਦਰ, ਮੈਨੂੰ ਯਾਦ ਹੈ ਜਦੋਂ ਤੂੰ ਵਿਆਹ ਕੇ ਇਸ ਘਰ ਵਿੱਚ ਆਈ ਸੀ। ਬਲਬੀਰ ਜੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਆਪਣੇ ਵਿਆਹ ਦੀ ਹਰ ਵਰ੍ਹੇਗੰਢ ਕਿੰਨੇ ਪਿਆਰ ਨਾਲ ਮਨਾਉਂਦੇ ਆਏ ਹਾਂ। ਪਿਛਲੀ ਵਰ੍ਹੇਗੰਢ 'ਤੇ ਤੁਸੀਂ ਮੈਨੂੰ ਬਹੁਤ ਹੀ ਸੋਹਣਾ ਸੂਟ ਖਰੀਦ ਕੇ ਦਿੱਤਾ ਸੀ। ਪਰ ਹੁਣ ਮੇਰੀ ਤਬੀਅਤ ਹੀ ਖਰਾਬ ਹੈ। ਕਹਿੰਦੇ-ਕਹਿੰਦੇ ਜਤਿੰਦਰ ਜੀ ਦਾ ਗਲਾ ਭਰ ਆਇਆ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਉਹ ਬੋਲੀ, ਯਾਦ ਹੈ ਤੁਹਾਨੂੰ ਜਦੋਂ ਤੁਸੀਂ ਮੇਰਾ ਹੱਥ ਫੜ ਕੇ ਕਿਹਾ ਸੀ, ਮੈਂ ਤੈਥੋਂ ਅੱਠਵਾਂ ਬਚਨ ਮੰਗਣਾ ਚਾਹੁੰਦਾ ਹਾਂ, ਤਾਂ ਮੈਂ ਇਹ ਸੋਚ ਕੇ ਹੈਰਾਨ ਰਹਿ ਗਈ ਸੀ ਕਿ ਸੱਤ ਬਚਨ ਥੋੜ੍ਹੇ ਸੀ ਜਿਹੜਾ ਤੁਸੀਂ ਇੱਕ ਹੋਰ ਮੰਗ ਰਹੇ ਹੋ।
ਤਾਂ ਤੁਸੀਂ ਮੈਨੂੰ ਕਿਹਾ ਸੀ ਕਿ ਮੈਨੂੰ ਵਚਨ ਚਾਹੀਦਾ ਹੈ ਕਿ ਤੂੰ ਸਦਾ ਮੇਰਾ ਸਾਥ ਨਿਭਾਵੇਂਗੀ, ਫਿਰ ਚਾਹੇ ਕੋਈ ਵੀ ਸਥਿਤੀ ਕਿਉਂ ਨਾ ਹੋਵੇ, ਤੂੰ ਹਰ ਮੁਸ਼ਕਲ ਵਿੱਚ ਮੇਰਾ ਸਾਥ ਨਹੀਂ ਛੱਡੇਂਗੀ। ਮੈਂ ਤੁਹਾਨੂੰ ਉਹ ਵਚਨ ਦੇ ਦਿੱਤਾ ਸੀ। ਇੰਨਾ ਕਹਿ ਕੇ ਜਤਿੰਦਰ ਨੇ ਬਲਵੀਰ ਜੀ ਦਾ ਹੱਥ ਆਪਣੇ ਹੱਥਾਂ ਵਿੱਚ ਲਿਆ ਅਤੇ ਰੋਂਦੀ ਹੋਈ ਕਹਿਣ ਲੱਗੀ, ਅੱਜ ਤੱਕ ਮੈਂ ਆਪਣੇ ਉਸ ਵਚਨ ਨੂੰ ਨਿਭਾਇਆ, ਪਰ ਹੁਣ ਸ਼ਾਇਦ। ਆਪਣੀ ਘਰਵਾਲੀ ਦੀ ਇਹ ਗੱਲ ਸੁਣਦੇ ਹੀ ਬਲਵੀਰ ਜੀ ਇੱਕਦਮ ਟੁੱਟ ਗਏ ਅਤੇ ਫੁੱਟ-ਫੁੱਟ ਕੇ ਰੋਣ ਲੱਗੇ। ਇੱਕ ਦੂਜੇ ਦਾ ਸਾਥ ਛੱਡਣ ਦੇ ਵਿਚਾਰ ਨੇ ਦੋਨਾਂ ਨੂੰ ਅੰਦਰੋਂ ਤੋੜ ਦਿੱਤਾ। ਬੱਸ ਜਤਿੰਦਰ, ਬਹੁਤ ਹੋ ਗਿਆ ਰੋਣਾ-ਧੋਣਾ, ਹੁਣ ਤੈਨੂੰ ਠੀਕ ਹੋਣਾ ਪਵੇਗਾ ਮੇਰੇ ਲਈ, ਇਸ ਲਈ ਇਹ ਦਵਾਈ ਖਾ ਲੈ, ਫਿਰ ਨਾਸ਼ਤਾ ਵੀ ਕਰਨਾ ਹੈ। ਕਹਿੰਦੇ ਹੋਏ ਬਲਵੀਰ ਜੀ ਨੇ ਜਤਿੰਦਰ ਨੂੰ ਖਾਲੀ ਪੇਟ ਵਾਲੀ ਦਵਾਈ ਦੇ ਦਿੱਤੀ। ਜਤਿੰਦਰ ਜੀ ਕਹਿਣ ਲੱਗੀ, ਕੀ ਕਰਾਂ, ਮੇਰਾ ਵੀ ਦਿਲ ਨਹੀਂ ਕਰਦਾ ਤੁਹਾਨੂੰ ਛੱਡ ਕੇ ਜਾਣ ਨੂੰ। ਤੂੰ ਕਿਤੇ ਨਹੀਂ ਜਾਏਂਗੀ ਜਤਿੰਦਰ, ਬਸ ਸਭ ਠੀਕ ਹੋ ਜਾਵੇਗਾ। ਫਿਰ ਜਤਿੰਦਰ ਨੇ ਕਿਹਾ, ਤੁਹਾਡੀ ਗੁਰਤੇਜ ਨਾਲ ਗੱਲ ਹੋਈ? ਕੁਝ ਦੇਰ ਪਹਿਲਾਂ ਫੋਨ ਕੀਤਾ ਸੀ, ਉਸਨੇ ਫੋਨ ਨਹੀਂ ਚੁੱਕਿਆ, ਦਫ਼ਤਰ ਵਿੱਚ ਬਿਜ਼ੀ ਰਹਿੰਦਾ ਹੈ। ਇਹ ਕੀ ਗੱਲ ਹੋਈ, ਅਜਿਹਾ ਵੀ ਕੀ ਬਿਜ਼ੀ ਹੋ ਗਿਆ ਜਿਹੜਾ ਬਿਮਾਰ ਮਾਂ ਦਾ ਹਾਲ ਜਾਣਨ ਲਈ ਉਸਦੇ ਕੋਲ ਟਾਈਮ ਹੀ ਨਹੀਂ ਹੈ। ਤੁਸੀਂ ਉਸਨੂੰ ਫੋਨ ਕਰੋ, ਮੈਂ ਗੱਲ ਕਰਨੀ ਹੈ ਇੱਕ ਵਾਰ ਉਸ ਨਾਲ। ਨਹੀਂ ਜਤਿੰਦਰ, ਉਹ ਬਿਜ਼ੀ ਹੈ, ਮੈਂ ਕੱਲ੍ਹ ਨੂੰ ਤੇਰੀ ਗੱਲ ਕਰਵਾ ਦੇਵਾਂਗਾ। ਇਹ ਕੀ ਗੱਲ ਹੋਈ, ਤੁਸੀਂ ਹਰ ਰੋਜ਼ ਕੱਲ੍ਹ ਕਹਿ ਕੇ ਟਾਲ ਦਿੰਦੇ ਹੋ, ਇੱਕ ਵਾਰ ਗੱਲ ਤਾਂ ਕਰਵਾ ਦਿਓ ਉਸ ਨਾਲ, ਗੱਲ ਕਰਨ ਦਾ ਬਹੁਤ ਦਿਲ ਕਰ ਰਿਹਾ ਹੈ। ਹੋ ਸਕੇ ਤਾਂ ਵੀਡੀਓ ਕਾਲ ਕਰ ਲਿਓ, ਅਸੀਂ ਆਪਣੇ ਪੋਤਾ-ਪੋਤੀ ਦਾ ਵੀ ਚਿਹਰਾ ਵੇਖ ਲਵਾਂਗੇ। ਜਤਿੰਦਰ ਦੇ ਵਾਰ-ਵਾਰ ਜ਼ਿੱਦ ਕਰਨ 'ਤੇ ਬਲਵੀਰ ਜੀ ਨੇ ਜਤਿੰਦਰ ਨੂੰ ਫੋਨ ਕੀਤਾ। ਦੂਜੇ ਪਾਸਿਓਂ ਕੜਕਦੀ ਹੋਈ ਆਵਾਜ਼ ਆਈ, ਆਖ਼ਰ ਤੁਸੀਂ ਲੋਕ ਕੀ ਚਾਹੁੰਦੇ ਹੋ, ਮੈਥੋਂ ਸਾਰੇ ਕੰਮ ਛੱਡ ਕੇ ਮੈਂ ਸਾਰਾ ਦਿਨ ਤੁਹਾਡੇ ਨਾਲ ਹੀ ਫੋਨ 'ਤੇ ਗੱਲਾਂ ਕਰਦਾ ਰਹਾਂ? ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਮੈਨੂੰ ਤੁਹਾਡਾ ਘਰ ਨਹੀਂ ਚਾਹੀਦਾ, ਤੁਸੀਂ ਉਸਨੂੰ ਗਹਿਣੇ ਰੱਖ ਕੇ ਬੈਂਕ ਤੋਂ ਲੋਨ ਲੈ ਸਕਦੇ ਹੋ, ਜੋ ਮਨ ਵਿੱਚ ਆਏ ਉਹ ਕਰ ਸਕਦੇ ਹੋ। ਇਹ ਸੁਣ ਕੇ ਬਲਵੀਰ ਜੀ ਨੇ ਫੋਨ ਕੱਟ ਦਿੱਤਾ ਅਤੇ ਬੋਲੇ, ਜਤਿੰਦਰ, ਗੁਰਤੇਜ ਨੇ ਕਿਹਾ ਕਿ ਉਸਨੂੰ ਬਹੁਤ ਕੰਮ ਹਨ, ਜਦੋਂ ਫਰੀ ਹੋਇਆ ਉਹ ਫੋਨ ਕਰ ਲਵੇਗਾ। ਮੈਂ ਤੈਨੂੰ ਕਿਹਾ ਸੀ ਨਾ ਉਹ ਬਿਜ਼ੀ ਹੈ, ਪਰ ਤੂੰ ਮੰਨਦੀ ਨਹੀਂ। ਹੁਣ ਖਾਣਾ ਖਾ ਲੈ, ਦਵਾਈ ਲੈਣ ਦਾ ਟਾਈਮ ਹੋ ਰਿਹਾ।
ਜਤਿੰਦਰ ਬਲਬੀਰ ਜੀ ਦੇ ਮਨ ਦੀ ਗੱਲ ਸਮਝ ਗਈ ਅਤੇ ਉਸ ਨੂੰ ਕਹਿਣ ਲੱਗੀ, "ਕੋਈ ਗੱਲ ਨਹੀਂ, ਤੁਸੀਂ ਉਦਾਸ ਨਾ ਹੋ। ਸਾਡੇ ਪੁੱਤਰ ਦੀ ਵੀ ਆਪਣੀ ਜ਼ਿੰਦਗੀ ਹੈ, ਉਹ ਆਪਣੇ ਪੈਰਾਂ 'ਤੇ ਖੜ੍ਹਾ ਹੈ। ਇਸ ਤੋਂ ਜ਼ਿਆਦਾ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਉਸ ਦੀ ਖੁਸ਼ੀ ਵਿੱਚ ਹੀ ਸਾਡੀ ਖੁਸ਼ੀ ਹੈ। ਜ਼ਬਰਦਸਤੀ ਉਸ ਨੂੰ ਇੱਥੇ ਬੁਲਾ ਕੇ ਉਸ ਦੀ ਤਰੱਕੀ ਵਿੱਚ ਰੁਕਾਵਟ ਕਿਉਂ ਪਾਈਏ ਆਪਾਂ? ਮੇਰੀ ਇੱਕ ਇੱਛਾ ਹੈ, ਵਾਅਦਾ ਕਰੋ ਤੁਸੀਂ ਉਸ ਨੂੰ ਜ਼ਰੂਰ ਪੂਰਾ ਕਰੋਗੇ।" "ਮੈਂ ਚਾਹੁੰਦੀ ਹਾਂ ਮਰਨ ਤੋਂ ਬਾਅਦ ਮੇਰਾ ਅੰਤਿਮ ਸੰਸਕਾਰ ਗੁਰਤੇਜ ਦੇ ਹੱਥੋਂ ਹੀ ਹੋਵੇ।" "ਇਹ ਤੂੰ ਕੀ ਕਹਿ ਰਹੀ ਹੈਂ ਜਤਿੰਦਰ, ਤੂੰ ਕਿਤੇ ਨਹੀਂ ਜਾ ਰਹੀ।" ਬਲਬੀਰ ਜੀ ਕਹਿਣ ਲੱਗੇ। "ਮੈਂ ਸਭ ਜਾਣਦੀ ਹਾਂ। ਜਦੋਂ ਡਾਕਟਰ ਤੁਹਾਨੂੰ ਮੇਰੀ ਸਿਹਤ ਬਾਰੇ ਦੱਸ ਰਹੇ ਸੀ ਤਾਂ ਉਸ ਵੇਲੇ ਮੈਨੂੰ ਸਭ ਕੁਝ ਸੁਣ ਰਿਹਾ ਸੀ। ਬਸ ਤੁਸੀਂ ਮੈਨੂੰ ਵਚਨ ਦਿਓ ਕਿ ਮੇਰੀ ਆਖਰੀ ਇੱਛਾ ਜ਼ਰੂਰ ਪੂਰੀ ਕਰੋਗੇ।" "ਨਹੀਂ ਜਤਿੰਦਰ, ਤੂੰ ਜਾਣਦੀ ਹੈਂ, ਇਸ ਇੱਛਾ ਨੂੰ ਪੂਰਾ ਕਰਨਾ ਮੇਰੇ ਵੱਸ ਦੀ ਗੱਲ ਨਹੀਂ ਹੈ।" ਦੋ ਤਿੰਨ ਦਿਨ ਬਾਅਦ ਬਲਬੀਰ ਜੀ ਦੇ ਪੁੱਤਰ ਦਾ ਫੋਨ ਆਇਆ। ਉਸਨੇ ਕਿਹਾ, "ਪਿਤਾ ਜੀ, ਮੈਂ ਇੰਡੀਆ ਆ ਰਿਹਾ ਹਾਂ।" ਇਹ ਸੁਣਦੇ ਹੀ ਬਲਬੀਰ ਜੀ ਬਹੁਤ ਖੁਸ਼ ਹੋਏ ਤੇ ਕਹਿਣ ਲੱਗੇ, "ਸੱਚਮੁੱਚ? ਕਦੋਂ ਆ ਰਿਹਾ ਤੂੰ?" "ਅਗਲੇ ਹਫ਼ਤੇ ਹੀ ਆ ਜਾਵਾਂਗਾ ਪਿਤਾ ਜੀ।" "ਅੱਛਾ, ਤਾਂ ਠੀਕ ਹੈ, ਮੈਂ ਡਾਕਟਰ ਦੀ ਅਪਾਇੰਟਮੈਂਟ ਲੈ ਲੈਂਦਾ ਹਾਂ।" "ਪਰ ਪਿਤਾ ਜੀ, ਮੈਂ ਚੰਡੀਗੜ੍ਹ ਆ ਰਿਹਾ ਹਾਂ।" "ਇਸ ਵਿੱਚ ਡਾਕਟਰ ਦਾ ਕੀ ਮਤਲਬ ਹੈ? ਮੈਂ ਸਿਰਫ਼ ਇੱਕ ਬਿਜ਼ਨਸ ਮੀਟਿੰਗ ਦੇ ਲਈ ਆ ਰਿਹਾ ਹਾਂ। ਉੱਥੋਂ ਥੋੜ੍ਹਾ ਸਮਾਂ ਕੱਢ ਕੇ ਤੁਹਾਨੂੰ ਵੀ ਮਿਲ ਜਾਵਾਂਗਾ। ਮੇਰਾ ਇੱਕ ਦੋਸਤ ਬੈਂਕ ਮੈਨੇਜਰ ਹੈ, ਮੈਂ ਉਸ ਨਾਲ ਘਰ ਗਹਿਣੇ ਰੱਖਣ ਦੀ ਗੱਲ ਵੀ ਕੀਤੀ ਸੀ। ਉਸਨੇ ਕਿਹਾ ਕਿ ਉਹ ਜਲਦੀ ਤੋਂ ਜਲਦੀ ਇਹ ਕੰਮ ਕਰਵਾ ਦੇਵੇਗਾ। ਬੈਂਕ ਤੋਂ ਲੋਨ ਲੈਣ ਵਾਸਤੇ ਸਾਰੇ ਕਾਗਜ਼ਾਤ ਪਹਿਲਾਂ ਹੀ ਤਿਆਰ ਰੱਖਣਾ ਤੁਸੀਂ। ਮੈਂ ਚਾਹੁੰਦਾ ਹਾਂ ਕਿ ਕਾਗਜ਼ੀ ਕਾਰਵਾਈ ਮੇਰੇ ਸਾਹਮਣੇ ਹੋਵੇ ਤਾਂ ਕਿ ਤੁਹਾਡੀ ਪੈਸੇ ਸੰਬੰਧੀ ਦਿੱਕਤ ਦੂਰ ਹੋ ਜਾਵੇ, ਮੇਰੀਆਂ ਪਰੇਸ਼ਾਨੀਆਂ ਵੀ।" ਇਹ ਕਹਿੰਦੇ ਹੋਏ ਗੁਰਤੇਜ ਨੇ ਫੋਨ ਕੱਟ ਦਿੱਤਾ। ਪੁੱਤਰ ਦੀ ਗੱਲ ਸੁਣ ਕੇ ਬਲਬੀਰ ਜੀ ਦਾ ਵਿਸ਼ਵਾਸ ਟੁੱਟ ਗਿਆ। ਦਿਲ ਤੇ ਦਿਮਾਗ ਦਾ ਕੋਈ ਵੀ ਹਿੱਸਾ ਇਹ ਮੰਨਣ ਲਈ ਤਿਆਰ ਨਹੀਂ ਸੀ ਕਿ ਕੋਈ ਪੁੱਤਰ ਇੰਨਾ ਸਵਾਰਥੀ ਵੀ ਹੋ ਸਕਦਾ ਹੈ। ਉਸ ਦੀਆਂ ਅੱਖਾਂ ਵਿੱਚ ਲਹੂ ਉਤਰ ਆਇਆ। ਉਸਨੇ ਆਪਣੇ ਹੰਝੂ ਸਾਫ਼ ਕੀਤੇ ਅਤੇ ਜਤਿੰਦਰ ਕੋਲ ਜਾ ਕੇ ਕਹਿਣ ਲੱਗਿਆ, "ਜਤਿੰਦਰ, ਤੂੰ ਜਾਣਦੀ ਹੈਂ, ਤੇਰਾ ਪੁੱਤਰ ਇੰਡੀਆ ਆ ਰਿਹਾ ਹੈ।" ਇਹ ਗੱਲ ਸੁਣਦੇ ਹੀ ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ ਅਤੇ ਮੁਸਕਰਾਉਂਦੇ ਹੋਏ ਕਹਿਣ ਲੱਗੀ, "ਸੱਚ ਕਹਿ ਰਹੇ ਹੋ ਤੁਸੀਂ?" "ਹਾਂ ਜਤਿੰਦਰ, ਝੂਠ ਬੋਲ ਕੇ ਮੈਨੂੰ ਕੀ ਮਿਲੂਗਾ?" "ਅੱਛਾ, ਤਾਂ ਫਿਰ ਕਦੋਂ ਆ ਰਿਹਾ? ਉਹ ਬੱਚੇ ਵੀ ਆਉਣਗੇ?"
ਨਾ ਉਸਦੇ ਨਾਲ? ਉਹ ਅਗਲੇ ਹਫ਼ਤੇ ਆ ਰਿਹਾ ਹੈ, ਚੰਡੀਗੜ੍ਹ ਵਿੱਚ ਉਸਦੀ ਮੀਟਿੰਗ ਹੈ, ਸਿਰਫ਼ ਇਕੱਲਾ ਹੀ ਆਵੇਗਾ। ਮੀਟਿੰਗ ਖ਼ਤਮ ਕਰਨ ਤੋਂ ਬਾਅਦ ਕੁਝ ਟਾਈਮ ਲਈ ਸਾਨੂੰ ਵੀ ਮਿਲ ਕੇ ਜਾਵੇਗਾ। ਜਤਿੰਦਰ, ਹੁਣ ਤੂੰ ਦਵਾਈ ਖਾ ਕੇ ਸੌਂ ਜਾ, ਰਾਤ ਬਹੁਤ ਹੋ ਗਈ ਹੈ, ਜ਼ਿਆਦਾ ਦੇਰ ਤੱਕ ਜਾਗਣਾ ਤੇਰੀ ਤਬੀਅਤ ਲਈ ਠੀਕ ਨਹੀਂ ਹੈ, ਬਲਵੀਰ ਜੀ ਨੇ ਕਿਹਾ। ਪਰ ਜਤਿੰਦਰ ਦੀਆਂ ਅੱਖਾਂ ਵਿੱਚੋਂ ਨੀਂਦ ਬਹੁਤ ਦੂਰ ਜਾ ਚੁੱਕੀ ਸੀ। ਉਹ ਬਸ ਆਪਣੇ ਪੁੱਤਰ ਬਾਰੇ ਸੋਚ ਰਹੀ ਸੀ। ਅਗਲੇ ਹਫ਼ਤੇ ਜਦੋਂ ਗੁਰਤੇਜ ਘਰ ਆਇਆ ਤਾਂ ਬਲਵੀਰ ਜੀ ਉਸਨੂੰ ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੋਏ ਅਤੇ ਕਹਿਣ ਲੱਗੇ, ਆ ਗਿਆ ਪੁੱਤ ਤੂੰ, ਤੇਰੀ ਮਾਂ ਕਦੋਂ ਦੀ ਤੇਰਾ ਇੰਤਜ਼ਾਰ ਕਰ ਰਹੀ ਹੈ। ਗੁਰਤੇਜ ਨੇ ਰਸਮੀ ਤੌਰ 'ਤੇ ਆਪਣੇ ਪਿਤਾ ਜੀ ਦੇ ਪੈਰੀਂ ਹੱਥ ਲਾਏ ਤੇ ਕਹਿਣ ਲੱਗਿਆ, ਪਿਤਾ ਜੀ, ਮੈਂ ਤੁਹਾਨੂੰ ਦੱਸਿਆ ਸੀ ਨਾ, ਇਹ ਮੇਰਾ ਦੋਸਤ ਹੈ। ਇਹ ਬੈਂਕ ਵਿੱਚ ਲੱਗਿਆ ਹੋਇਆ ਹੈ। ਤੁਸੀਂ ਜਲਦੀ ਨਾਲ ਘਰ ਦੇ ਕਾਗਜ਼ ਦਿਓ, ਮੈਂ ਬੜੀ ਮੁਸ਼ਕਲ ਨਾਲ ਟਾਈਮ ਕੱਢ ਕੇ ਇੱਥੇ ਆਇਆ ਹਾਂ। ਪੁੱਤਰ, ਆਪਣੀ ਮਾਂ ਨੂੰ ਨਹੀਂ ਮਿਲਣਾ? ਹਾਂ ਹਾਂ ਪਿਤਾ ਜੀ, ਉਹਨਾਂ ਨੂੰ ਵੀ ਮਿਲ ਹੀ ਲਊਂਗਾ। ਕਾਹਲੀ-ਕਾਹਲੀ ਵਿੱਚ ਉਹ ਘਰ ਦੇ ਅੰਦਰ ਆਇਆ ਤਾਂ ਬਲਵੀਰ ਜੀ ਕਹਿਣ ਲੱਗੇ, ਦੇਖ ਜਤਿੰਦਰ, ਸਾਡਾ ਪੁੱਤਰ ਆ ਗਿਆ ਹੈ ਸਾਨੂੰ ਮਿਲਣ ਲਈ। ਜਤਿੰਦਰ, ਕੀ ਸੌਂ ਗਈ ਤੂੰ? ਦੇਖ ਕੌਣ ਆਇਆ ਹੈ, ਕਿੰਨੇ ਦਿਨਾਂ ਤੋਂ ਇਸਦੀ ਉਡੀਕ ਕਰ ਰਹੀ ਸੀ, ਦੇਖ ਤੇਰਾ ਬੇਟਾ ਤੇਰੇ ਸਾਹਮਣੇ ਖੜ੍ਹਾ ਹੈ। ਕਹਿੰਦੇ ਹੋਏ ਜਦੋਂ ਬਲਵੀਰ ਜੀ ਨੇ ਜਤਿੰਦਰ ਨੂੰ ਹਿਲਾਇਆ ਤਾਂ ਉਸਨੇ ਅੱਖਾਂ ਨਾ ਖੋਲ੍ਹੀਆਂ। ਮਾਂ ਉੱਠ, ਉੱਠਦੀ ਕਿਉਂ ਨਹੀਂ? ਗੁਰਤੇਜ ਨੇ ਜ਼ੋਰ ਨਾਲ ਕਿਹਾ। ਆਪਣੇ ਪੁੱਤਰ ਦੀ ਆਵਾਜ਼ ਸੁਣ ਕੇ ਵੀ ਜਤਿੰਦਰ ਨਾ ਉੱਠੀ। ਜਦੋਂ ਬਲਵੀਰ ਜੀ ਨੇ ਦੁਬਾਰਾ ਜਤਿੰਦਰ ਨੂੰ ਹਿਲਾਇਆ ਤਾਂ ਉਹ ਇਸ ਦੁਨੀਆ ਤੋਂ ਜਾ ਚੁੱਕੀ ਸੀ। ਗੁਰਤੇਜ ਆਪਣੀ ਮਾਂ ਦੇ ਕੋਲ ਬੈਠ ਕੇ ਉੱਚੀ-ਉੱਚੀ ਰੋਣ ਲੱਗਿਆ। ਬਲਵੀਰ ਜੀ ਵੀ ਆਪਣੀ ਘਰਵਾਲੀ ਦੇ ਜਾਣ ਦੇ ਗ਼ਮ ਵਿੱਚ ਫੁੱਟ-ਫੁੱਟ ਕੇ ਰੋਣ ਲੱਗ ਪਏ। ਜਲਦੀ ਹੀ ਆਂਢ-ਗੁਆਂਢ ਦੇ ਲੋਕ ਇਕੱਠੇ ਹੋਣ ਲੱਗੇ। ਜਤਿੰਦਰ ਨੂੰ ਬੈੱਡ ਉੱਪਰੋਂ ਚੱਕ ਕੇ ਮੰਜੇ 'ਤੇ ਲਿਟਾ ਦਿੱਤਾ। ਜਦੋਂ ਬਲਬੀਰ ਜੀ ਨੇ ਜਤਿੰਦਰ ਦਾ ਸਰ੍ਹਾਣਾ ਚੁੱਕਿਆ ਤਾਂ ਉਸ ਹੇਠੋਂ ਦਵਾਈਆਂ ਅਤੇ ਇੱਕ ਕਾਗਜ਼ ਨਿਕਲਿਆ, ਜਿਸ ਉੱਪਰ ਲਿਖਿਆ ਸੀ ਕਿ ਸਾਡਾ ਬੇਟਾ ਕੁਝ ਘੰਟਿਆਂ ਲਈ ਹੀ ਸਾਡੇ ਕੋਲ ਆ ਰਿਹਾ ਹੈ, ਇਸ ਲਈ ਮੈਂ ਚਾਰ ਦਿਨ ਤੋਂ ਦਵਾਈਆਂ ਨਹੀਂ ਖਾਧੀਆਂ। ਮੈਂ ਜਾਣਦੀ ਹਾਂ ਕਿ ਸਾਡਾ ਪੁੱਤਰ ਬਹੁਤ ਬਿਜ਼ੀ ਰਹਿੰਦਾ ਹੈ। ਮੈਂ ਆਪਣੀ ਅੰਤਿਮ ਇੱਛਾ ਪੂਰੀ ਕਰਨ ਲਈ ਤੁਹਾਡੇ ਕੋਲੋਂ ਦਵਾਈਆਂ ਲੁਕੋ ਕੇ ਸਰ੍ਹਾਣੇ ਥੱਲੇ ਰੱਖ ਲੈਂਦੀ ਸੀ। ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡਾ ਅੱਠਵਾਂ ਬਚਨ ਨਹੀਂ ਨਿਭਾ ਸਕੀ। ਇਹ ਸੁਣਨ ਤੋਂ ਬਾਅਦ ਬਲਬੀਰ ਜੀ ਇੱਕਦਮ ਸੁੰਨ ਹੋ ਗਏ।
ਜਦੋਂ ਗੁਰਤੇਜ ਨੇ ਆਪਣੇ ਪਿਤਾ ਜੀ ਨੂੰ ਹਿਲਾਇਆ ਤਾਂ ਉਹ ਵੀ ਉੱਥੇ ਹੀ ਡਿੱਗ ਪਏ। ਉਹ ਵੀ ਜਤਿੰਦਰ ਨਾਲ ਅੱਠਵਾਂ ਵਚਨ ਨਿਭਾਉਣ ਲਈ ਇਸ ਦੁਨੀਆ ਤੋਂ ਕੂਚ ਕਰ ਗਏ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਰੱਬ ਰਾਖਾ।